ਦੇਖ ਯਾਰ, ਗਾਂ ਮੈਂ ਵੇਚਣੀ ਤਾਂ ਸੀਗੀ ਮਹਿੰਗੀ, ਪਰ ਤੂੰ ਮੇਰਾ ਯਾਰ ਆ, ਤਾਂ ਕਰਕੇ ਤੈਨੂੰ ਮੈਂ ਸਸਤਾ ਸੌਦਾ ਦੇ ਰਿਹਾ ਵਾਂ। ਤੇਰਾ ਦੁੱਧ ਦੁੱਧ ਵੱਲੋਂ ਮੈਨੂੰ ਪਤਾ ਔਖਾ। ਚੱਲ ਕੋਈ ਗੱਲ ਨਹੀਂ ਯਾਰ, ਭਰਾ ਆ ਤੂੰ ਆਪਣਾ, ਤੇ ਤੂੰ ਯਾਰ ਐਂ ਕਰ, ਘੱਟ ਪੈਸੇ ਦੇ ਦੀ ਚੱਲ ਜਿੰਨੇ ਜਿੱਥੋਂ ਦੇ
ਹੋਰ ਯਾਰ, ਮੇਰਾ ਤਾਂ ਬਾਹਲਾ ਹੱਥ ਟੈਟ ਆ, ਤਾਂ ਕਰਕੇ ਹਿਸਾਬ ਨਾਲ ਹੀ ਚੱਲੀ ਚੰਗਾ।
ਹਾਂ, ਕੋਈ ਗੱਲ ਨਹੀਂ, ਚੱਲ ਤੂੰ ਆਪਣਾ ਯਾਰ ਆ, ਤੈਨੂੰ ਘੱਟ ਚ ਕਰ ਦਾਂਗੇ।
ਬਾਈ ਜੀ, ਦਸ ਵੀਹ ਰੁਪਏ ਦੇ ਦਿਓ, ਮੈਂ ਸਵੇਰ ਦਾ ਬਹੁਤ ਭੁੱਖਾ, ਕੁਛ ਨਹੀਂ ਖਾਦਾ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਉਹ ਰੁਕ ਜਾ। ਦੇਖ ਬਈ, ਆਪਣਾ ਨਾ ਦਸ ਮਿੰਟ ਦਾ ਖੇਤ 'ਚ ਕੰਮ ਰਹਿੰਦਾ, ਜੇ ਤੂੰ ਕਰੇਗਾ ਤੇ ਮੈਂ ਤੈਨੂੰ ਦਸ ਮਿੰਟਾਂ ਦੇ ਵਿੱਚ ਵਿੱਚ ਸੌ ਰੁਪਈਆ ਦਊਂਗਾ। ਬੋਲ, ਕਰੇਗਾ?
ਕੋਈ ਨਾ ਬਾਈ ਜੀ, ਕਰ ਦੂੰਗਾ ਸਾਰਾ ਕੰਮ।
ਚੱਲ ਆ ਜਾ।
ਉਹ ਜਾ ਯਾਰ ਬਾਈ, ਮੈਂ ਵੀਹ ਰੁਪਏ ਦੇ ਕੇ ਉਹਨੂੰ ਤੋਰਨ ਤਾਂ ਲੱਗਿਆ ਸੀ ਯਾਰ, ਉਹਨੇ ਹੁਣ ਦਸ ਮਿੰਟ ਚਿੱਟਾਂ ਇੱਧਰ ਉੱਧਰ ਕਰਕੇ ਤੇਰੇ ਤੋਂ ਸੌ ਰੁਪਏ ਲੈ ਕੇ ਉਹ ਜਾਣਾ ਯਾਰ।
ਬਈ ਗੱਲ ਸੌ ਰੁਪਈਏ ਦੀ ਨਹੀਂ ਆ, ਗੱਲ ਆ ਮਿਹਨਤ ਤੇ ਮੰਗਣ ਦੇ ਵਿੱਚ ਫਰਕ ਦੀ। ਜੇ ਆਪਾਂ ਵੀਹ ਵੀ ਦਿੰਦੇ ਨਾ, ਤੇ ਲੈ ਕੇ ਉਹਨੇ ਉਹ ਵੀ ਚੱਲ ਜਾਣਾ ਸੀ, ਪਰ ਜਿਹੜਾ ਉਹਨੇ ਦਸ ਮਿੰਟ ਇੱਟਾਂ ਇੱਧਰ ਉੱਧਰ ਕਰਕੇ ਮਿਹਨਤ ਕੀਤੀ ਆ ਨਾ, ਜੇ ਕਿਤੇ ਇਹ ਗੱਲ ਉਹਦੇ ਦਿਮਾਗ 'ਚ ਘਰ ਕਰ ਗਈ ਨਾ, ਮੰਗਣ ਨਾਲ ਮੈਂ ਸਾਰੇ ਦਿਨ 'ਚ ਕਿੰਨੇ ਪੈਸੇ ਇਕੱਠੇ ਕਰਦਾ ਤੇ ਮਿਹਨਤ ਕਰਨ ਨਾਲ ਮੈਂ ਥੋੜੇ ਸਮੇਂ 'ਚ ਕਿੰਨੇ ਪੈਸੇ ਕਮਾ ਲਏ, ਤਾਂ ਬਈ ਉਹ ਮੰਗਣਾ ਛੱਡ ਦੂਗਾ।
ਵਾਹ ਯਾਰ ਬਾਈ, ਮੈਂ ਤਾਂ ਕਹਿੰਦਾ ਯਾਰ ਸਾਰਿਆਂ ਦੀ ਸੋਚ ਤੇਰੇ ਵਰਗੀ ਹੋ ਜੇ।